ਇੱਕੀ ਫਰਵਰੀ ਅੱਜ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕਰਤਾ। ਪਹਿਲਾਂ ਤੇ ਹਰਿਆਣੇ ਵਾਲੇ ਨਵਦੀਪ ਨੇ ਬੁਲਟ ਪ੍ਰੂਫ ਜੇਸੀਬੀ ਤਿਆਰ ਕਰਵਾਈ ਸੀ, ਪਰ ਜੇਸੀਬੀ ਦਾ ਵੱਡਾ ਮਾਡਲ ਪੋਪਲਾਈਨ ਵੀ ਬੁਲਟ ਪ੍ਰੂਫ ਤਿਆਰ ਕਰਵਾ ਲਈ ਹੈ ਦੋਸਤੋ। ਚਾਰੇ ਪਾਸੇ ਲੋਹੇ ਦੀਆਂ ਮੋਟੀਆਂ ਚਾਦਰਾਂ ਲਾਤੀਆਂ, ਲੈ ਆਂਦੀ ਵੱਡੀ ਚੈਨ ਵਾਲੀ ਪੋਪਲਾਈਨ, ਨਾ ਮਿੱਟੀ ਦੇ ਵਿੱਚ ਫਸੇ ਤੇ ਨਾ ਕੋਈ ਟਾਇਰ ਪੈਂਚਰ ਕਰ ਸਕੇ। ਜੇਸੀਬੀ ਦੇ ਟਾਇਰਾਂ ਤੇ ਮੋਟੀਆਂ-ਮੋਟੀਆਂ ਲੋਹੇ ਦੀਆਂ ਚਾਦਰਾਂ ਲਾਤੀਆਂ ਤਾਂ ਜੋ ਗੋਲੀਆਂ ਦਾ ਅਸਰ ਨਾ ਹੋਵੇ। ਕਿਸਾਨਾਂ ਨੇ B Plan ਵੀ ਬਣਾ ਰੱਖਿਆ, ਜੇਕਰ ਸ਼ੰਭੂ ਖਨੌਰੀ ਬਾਰਡਰ ਨਾ ਟੁੱਟੇ ਤਾਂ ਫਿਰ ਨਹਿਰ ਵਿੱਚ ਦੀ ਚਾਲੇ ਪਾਉਣਗੇ ਗੁਰੂ ਦੇ ਸਿੰਘ। ਮਿੱਟੀ ਨਾਲ ਭਰ ਭਰ ਕੇ ਰੱਖ ਲਈਆਂ ਗੱਟੇ ਅਤੇ ਬੋਰੀਆਂ। ਕਿਸਾਨਾਂ ਵੱਲੋਂ ਫੁੱਲ ਤਿਆਰੀ ਹੈ। ਇੱਕੀ ਤਰੀਕ ਨੂੰ ਪੂਰੇ ਗਿਆਰਾਂ ਵਜੇ ਦੀ ਕਾਲ ਹੈ। ਕਿਸਾਨਾਂ ਵੱਲੋਂ ਫੁੱਲ ਤਿਆਰੀ ਹੈ। ਪੁਲਿਸ ਫੋਰਸ ਭਾਵੇਂ ਅਥਰੂ ਗੈਸ ਸੁੱਟੇ, ਭਾਵੇਂ ਬੰਬ, ਹੁਣ ਨਹੀਂ ਦਬਦੇ ਗੁਰੂ ਦੇ ਸਿੰਘ, ਹੁਣ ਤਾਂ ਇੱਕ ਪਾਸਾ ਕਰਕੇ ਹੀ ਰਹਿਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਦਾ ਹੜ੍ਹ ਆਇਆ ਪਿਆ ਅਤੇ ਲੋਕਾਂ ਨੂੰ ਅੱਜ ਇੱਕੀ ਫਰਵਰੀ ਯਾਨੀ ਕਿ ਗਿਆਰਾਂ ਤਰੀਕ ਨੂੰ ਦਿੱਲੀ ਨੂੰ ਕੂਚ ਕਰਨ ਦੀ ਕਾਲ ਦਿੱਤੀ ਗਈ ਹੈ ਤੇ ਵੱਧ ਤੋਂ ਵੱਧ ਜੇਸੀਬੀ ਮਸ਼ੀਨਾਂ ਵੀ ਉੱਥੇ ਪਹੁੰਚ ਚੁੱਕੀਆਂ ਨੇ। ਕਮੈਂਟਾਂ ਦੇ ਵਿੱਚ ਇਹਨਾਂ ਸੂਰਵੀਰ ਯੋਧਿਆਂ ਨੂੰ ਹੱਲਾਸ਼ੇਰੀ ਜ਼ਰੂਰ ਦਿਓ ਅਤੇ ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਾਉਣੇ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।